ਬਲਦੀ, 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 ਗਲਦੀ ਦੀ ਗੱਲ ਕਰਦਾ ਟਕਾ ਕੇ ਸਿੱਧੀ ਆਰੀਆ ਪਾਰ ਦੀ ਇੱਕੋ ਜੱਗ।
ਲਓ ਵੀ ਮੇਰੇ ਵੀਰੋ, ਅੱਜ ਕਹਿੰਦੇ ਉਹ ਲੋਕੇਸ਼ਨ ਤੇ ਪਹੁੰਚ ਗਏ ਆ ਜਿੱਥੇ ਗੰਨੇ ਤੋਂ ਗੁੜ ਤਿਆਰ ਹੁੰਦਾ। ਇਹ ਲੋਕੇਸ਼ਨ ਕਹਿੰਦੇ ਛੱਜਾਵਾਲ ਤੋਂ ਰੁੰਮੀ ਵਾਲੇ ਰਾਹ 'ਚ ਖੇਤਾਂ 'ਚ ਆ ਇਹ ਲੋਕੇਸ਼ਨ। ਇਹ ਦੇਖੋ ਵੀ ਤਿਆਰ ਹੁੰਦਾ ਗੁੜ। ਗੁੜ ਪੂਰਾ ਇੱਕ ਨੰਬਰ ਆ, ਫਰੈਸ਼ ਮਿਲੂਗਾ ਗੁੜ ਪੂਰਾ। ਪੂਰਾ ਸਫਾਈ ਵਾਲਾ ਕੰਮ ਆ, ਪੂਰਾ ਇੱਕ ਨੰਬਰ, ਪੂਰਾ ਜਮਾਂ ਐਨ ਟੇਸਟੀ ਆ ਗੁੜ, ਪੂਰਾ ਸਵਾਦ ਆ ਐਨ। ਜੇ ਗੁੜ ਖਾਓਗੇ, ਬਾਰ-ਬਾਰ ਮੰਗੋਗੇ ਆ ਕੇ ਗੁੜ। ਤੁਸੀਂ ਕਹੋਗੇ ਵੀ ਗੁੜ ਸਾਨੂੰ ਚਾਹੀਦਾ, ਇਹੀ ਚਾਹੀਦਾ, ਹੋਰ ਨਹੀਂ ਕੋਈ ਚਾਹੀਦਾ। ਹਾਂ ਵੀ ਮੁੰਡਿਆ, ਗੁੜ ਤੂੰ ਖਾਧਾ, ਕਿਵੇਂ ਕਿਵੇਂ ਲੱਗਿਆ ਤੈਨੂੰ? ਪੂਰਾ ਇੱਕ ਨੰਬਰ ਆ ਜੀ। ਆਹ ਚੱਲਦੀ ਆ ਮਸ਼ੀਨ। ਪਹਿਲਾਂ ਕੱਢਦੇ ਆ ਰਸ ਇੱਥੋਂ ਗੰਨੇ ਦਾ। ਗੰਨਾ ਆਪਣਾ ਆਪਦਾ ਹੀ ਲੱਗਿਆ ਹੋਇਆ ਵਾ, ਘਰ ਦਾ ਹੀ ਗੰਨਾ ਵਾ। ਇੱਧਰ ਆ ਪਹਿਲਾਂ ਰਸ ਕੱਢਦੇ ਆ, ਫੇਰ ਇਹ ਜਾਂਦਾ ਰਸ ਉੱਧਰ ਪਰਲੇ ਪਾਸੇ। ਇਹਦੇ ਵੀ ਪ੍ਰੋਸੈਸ ਆ ਕਈ। ਪੂਰਾ ਐਨ ਇੱਕ ਨੰਬਰ ਸਫਾਈ ਵਾਲਾ ਕੰਮ ਕਾਰ ਆ, ਕੋਈ ਐਵੇਂ ਨਹੀਂ ਹੈਗਾ ਵੀ ਤੁਹਾਨੂੰ ਗੱਲਾਂ ਜਾਂ ਬੰਨ੍ਹ ਲਈਏ ਜਾਂ ਉਵੇਂ ਕਰ ਲਈਏ। ਪੂਰਾ ਇੱਕ ਨੰਬਰ ਕੰਮ ਆ। ਦੇਖੋ ਪੂਰਾ ਐਨ ਸਫਾਈ ਨਾਲ ਇੰਨਾ ਵਧੀਆ ਗੁੜ ਆ ਵੀ ਬਾਰ-ਬਾਰ ਮੰਗੋ ਤੁਸੀਂ ਆ ਕੇ, ਤੇ ਭਾਈ ਸਾਨੂੰ ਉਹੀ ਚਾਹੀਦਾ ਵਾ ਗੁੜ। ਇਹ ਜੀ ਕਿਵੇਂ ਕਿਵੇਂ ਹੁੰਦਾ ਜੀ ਤਿਆਰ ਇਹ ਗੁੜ?
ਗੁੜ ਬਸ ਐਂ ਰਸ ਪਾ ਕੇ।
ਠੀਕ ਹੈ ਜੀ।
ਬਾਅਦ ਜਦੋਂ ਗਰਮ ਹੋ ਗਿਆ, ਮੈਲ ਕੱਢ ਲੈਣੀ ਆ।
ਅੱਛਾ ਜੀ।
ਬਸ ਗੁੜ ਬਣ ਗਿਆ।
ਲਓ ਜੀ, ਜਿਹੜੀ ਬਾਲਟੀਆਂ ਨਾਲ ਹੁਣ ਜੂਸ ਜਿਹੜੇ ਨਿਕਲਦੀਆਂ ਵਾ, ਉਹ ਚੱਕ ਕੇ ਲਿਆਉਂਦੇ ਆ ਪਹਿਲਾਂ ਇੱਧਰ ਬੰਦੇ। ਆ ਬਾਈ ਜਾਂਦਾ ਵਾ, ਲਿਆਉਂਦਾ ਬਾਲਟੀ ਚੱਕ ਕੇ ਇੱਧਰ। ਤੇ ਇੱਧਰ ਲਿਆ ਕੇ ਪਹਿਲਾਂ ਰੱਖਣਗੇ, ਇਕੱਠੀਆਂ ਕਰਨਗੇ ਬਾਲਟੀਆਂ। ਉਹਦੇ ਬਾਈ ਆਉਂਦਾ ਚੱਕੀ ਬਾਲਟੀ। ਤੇ ਬਾਲਟੀ ਲਿਆ ਕੇ ਇਹਦਾ ਪ੍ਰੋਸੈਸ ਹੈਗਾ, ਪਹਿਲਾਂ ਪਾਉਂਦੇ ਆ ਜੂਸ ਇੱਧਰ, ਇਹਦੇ ਵਿੱਚ ਪਾਉਂਦੇ ਆ ਜੂਸ।
ਕਰ ਲਾਂਗੇ, ਚੱਲ ਦੇਖ ਲਾਂਗੇ ਜੇ ਲੋਟ ਆ ਗਈ।
ਫੇਰ ਪਾਉਣਾ ਇਹਦੇ ਵਿੱਚ। ਫੇਰ ਇਹ ਚੋਂ ਜਿਹੜੀ ਮੈਲ ਨਿਕਲਦੀ ਆ, ਮੈਲ ਕੱਢਦੇ ਟੋਕਰੇ 'ਚ। ਟੋਕਰੇ 'ਚ ਇਹ ਹੁੰਦਾ ਵੇਸਟ ਮਟੀਰੀਅਲ।
ਆ ਬਾਈ ਅੱਗ ਮਚਾਉਂਦਾ ਇਹਨਾਂ ਥੱਲੇ ਦੇ। ਨਿਕਲਦੀਆਂ ਭਾਫਾਂ ਪੂਰੀਆਂ। ਆਹ ਵਾਲੀ ਮੈਲ ਆ, ਵੇਸਟ ਮਟੀਰੀਅਲ ਆ, ਇਹ ਸੱਟ ਦਿੰਦੇ ਇਹਨੂੰ।
ਹਾਂ, ਬਹੁਤ ਆ।
ਤਿੰਨ ਬਾਲਟੀਆਂ ਤਿਆਰ ਹੋਈਆਂ ਜੂਸ ਦੀਆਂ। ਇਹਨੂੰ ਸੁਕਾ ਰਹੇ ਆ ਹੁਣ ਗੁੜ ਨੂੰ, ਬਣਿਆ ਹੋਇਆ ਤਾਜ਼ਾ ਇਹ। ਜੇ ਕਿਸੇ ਨੇ ਬਾਈ ਖਰੀਦਣਾ ਵਾ, ਇਹ ਸਾਨੂੰ ਉੱਪਰ ਦਿੱਤੇ ਨੰਬਰ 'ਤੇ ਸੰਪਰਕ ਕਰਿਓ। ਨੰਬਰ ਬਾਈ ਕਿੰਨਾ ਵਾ ਜੀ ਸੰਪਰਕ ਕਰਨਾ ਵਾ?
87258।
ਹਾਂਜੀ।
66994।
ਠੀਕ ਹੈ ਜੀ, ਆਹ ਵਾਲੇ ਨੰਬਰ ਤੇ ਕਰਿਓ ਸੰਪਰਕ ਜੀ। ਲਓ ਜੀ, ਕਹਿੰਦੇ ਜੂਸ ਹੋ ਗਿਆ ਤਿਆਰ ਗੰਨੇ ਦਾ। ਕਹਿੰਦੇ ਚੈੱਕ ਕਰਕੇ ਦੇਖ ਲਈਏ ਮੁੰਡੇ ਪਹਿਲਾਂ, ਕਹਿੰਦੇ ਟੇਸਟ ਕਰਕੇ। ਚੱਕ ਮੁੰਡਿਆ, ਦੇਖ ਚੈੱਕ ਕਰਕੇ ਕਿਵੇਂ ਆ ਬਣਿਆ। ਲਓ ਵੀ ਆਪਾਂ ਵੀ ਦੇਖ ਲਈਏ ਪੀ ਕੇ। ਜੂਸ ਤਾਂ ਜੀ ਪੂਰਾ ਇੱਕ ਨੰਬਰ। ਕਿਵੇਂ ਆ ਵੀ ਜੂਸ ਬਣਿਆ ਸਬਲੀਨ? ਕਿਵੇਂ ਆ ਜੂਸ ਦਾ ਟੇਸਟ?
ਜੂਸ ਦਾ ਸਿਰਾ ਵਾ।
ਆਹ ਜੀ ਆਪਣਾ ਹੀ ਆਪ ਦਾ ਕਮਾਦ ਲੱਗਿਆ ਖੇਤ 'ਚ। ਇਹ ਆਪ ਦਾ ਹੀ ਕੀਤਾ ਤਿਆਰ ਕਮਾਦ ਲਾ ਕੇ ਖੇਤ ਦੇ ਵਿੱਚ ਬੀਜ ਕੇ, ਹਨਾ। ਆਪਾਂ ਜੀ ਉਹ ਚੀਜ਼ ਨਹੀਂ ਰੱਖੀ ਹੈਗੀ ਵੀ ਆਪਾਂ ਇੱਥੋਂ ਖਰੀਦ ਲਈ, ਆਹ ਕਰ ਲਈਏ, ਉਹ ਕਰ ਲਈਏ। ਸਾਰੀ ਚੀਜ਼ ਆਪਣੀ ਆਪ ਦੀ ਤਿਆਰ ਕੀਤੀ ਹੋਈ ਆ ਘਰੇ। ਗੰਨਾ ਆਪਦਾ ਲਾ ਕੇ, ਸਾਂਭ ਕਰਕੇ ਤੇ ਆਪ ਹੀ ਇੱਧਰ ਬਾਗਲੇ ਦੇ ਵਿੱਚ ਤਿਆਰ ਕੀਤਾ ਸਮਾਨ ਸਾਰਾ। ਗੁੜ ਵਾਲੇ ਲਾਏ ਹੋਏ ਆ ਆਪਦੇ ਤੇ ਇੱਧਰ ਪੂਰਾ ਤਿਆਰ ਹੁੰਦਾ ਵਾ। ਪੂਰੇ ਇੱਕ ਨੰਬਰ ਚੀਜ਼ ਆ, ਕੋਈ ਐਵੇਂ ਦੀ ਗੱਲ ਨਹੀਂ ਹੈਗੀ ਹੁਣ ਗੱਲਾਂ ਜਾਂ ਬੰਨ੍ਹ ਲਈ ਜਾਂ ਉਵੇਂ ਹੋ ਜਾਵੇ ਸਿਸਟਮ। ਆਹ ਦੇਖੋ, ਇਹ ਜਿਹੜਾ ਜੂਸ ਨਿਕਲਦਾ ਬਾਲਟੀਆਂ 'ਚ ਭਰ ਕੇ ਇਹਦੇ ਜਾਂਦਾ ਵਾ ਉਧਰਲੇ ਪਾਸੇ। ਤਾਜ਼ਾ ਜਮਾ ਜੂਸ ਜੀ, ਪੂਰਾ ਇੱਕ ਨੰਬਰ ਆ। ਚੱਲਦਾ ਘੁਲਹਾੜਾ।
ਸਿੱਖ ਲਾ ਮਗਰੋਂ। ਗਰਮ ਨਹੀਂ ਹੁੰਦਾ ਮਗਰੋਂ?
ਚੱਕ ਦੋ, ਚੱਕ ਦੋ, ਚੱਕ ਦੋ, ਚੱਕ ਦੋ, ਚੱਕ ਦੋ,
ਗਰਮ ਨਹੀਂ ਹੁੰਦਾ।
ਚੱਕ ਦੋ। ਸਾਹਮਣੇ ਦੇਖੀ ਬੱਲੇ ਬਣਾ ਲਾ। ਛੋਟੀ ਟਰਾਲੀ 'ਚ ਵੀ ਪਿਆ ਗੰਨਾ ਤਾਂ।
ਹਾਂ।
ਫਿਰ ਤਾਂ ਆਪਾਂ ਨੂੰ ਲੋਹਮੈਂਟ ਕਰਾਉਣੀ ਪਊ ਵੀ ਇੰਦਰਜੀਤ ਸ਼ੱਕਰ ਬਣਾਉਂਦਾ ਹੈ।
ਹਾਂ ਹਾਂ।
ਤਾਂ ਪੰਜਾਂ।
ਮਰਨ ਤੋਂ ਬਿਨਾਂ ਵੀ ਸਰ ਗਿਆ। ਇਹਨੂੰ ਮਰਨਾ, ਉਹ ਬਿਨਾਂ ਮਰਨ ਤੋਂ ਹੀ ਸਾਰਤਾ ਨਾ ਕਿ।
ਇਹ ਨਾ ਕੜਾਹੇ ਨਹੀਂ ਚੱਕਿਆ ਹੀ ਨਹੀਂ, ਬਸ ਉਹ ਸਿੱਟੀ ਗਿਆ।
ਬਾਲਣ ਹਿੱਟੀ ਗਿਆ, ਟਰਾਈ ਕਰਨੀ ਜਾ ਕੇ ਨਹੀਂ।
ਕਹਿੰਦਾ ਯਾਰ ਮੈਨੂੰ ਤਾਂ ਵਧੀਆ ਦਿਓ ਆਹ।
ਬਣਨ ਲੱਗੀ ਆ, ਤੂੰ ਦੇਖ ਲੈ ਹੁਣ ਨਾ ਬਣਾਉਣੀ ਪਈ।
ਇਹਦੇ 'ਚ ਗੇਮ ਖੇਡਣੀ ਪੈਂਦੀ ਆ ਲਾਉਣ ਮੌਕੇ।
ਮੈਂ ਲਾਉਂ ਪਰ।
ਨਹੀਂ, ਮੈਂ ਮੋਢਾ ਉਵੇਂ ਹੀ ਰਹਿਣੀ ਆ। ਲਾ ਦਿਓ ਕਾਹੇ ਬਸ ਆ। ਮਾਸਟਰ ਕੋਲੇ।
ਜਦ ਜੀ ਕਰਦਾ ਅੰਦਰ ਲਗਾ ਜੋੜ ਲੈਂਦੇ ਆ। ਕੀ ਕੀ ਕਰੀਏ?